ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਵਿੰਦਰ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਬੱਚੇ ਵਾਲੀਆਂ ਤੇ ਇੱਕ ਬੱਚੇ ਤੋਂ ਬਿਨਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਹਰਵਿੰਦਰ ਸਿੰਘ।
ਹਾਂਜੀ।
ਪਿੰਡ ਹਰੜ ਕਲਾਂ, ਨਵਾਂ ਪਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
8437478296।
ਠੀਕ ਆ। ਤੇ ਅੱਜ ਤਿੰਨ ਫਿਰ ਨਾ?
ਹਾਂਜੀ। ਹਾਂਜੀ, ਤਿੰਨ। ਮਾਲ ਲੱਭਦਾ ਹੀ ਨਹੀਂ, ਬੜਾ ਫਿਰੇ ਕੱਲ ਵੀ।
ਠੀਕ ਆ।
ਰੋਜ਼ ਹੀ।
ਤੇ ਤਿੰਨੇ ਸੂਈਆਂ ਸਵਾਈਆਂ?
ਹਾਂਜੀ, ਸੂਈਆਂ ਸਵਾਈਆਂ ਜੇ ਤਿੰਨੇ ਹੀ।
ਠੀਕ ਹੈ।
ਆ ਦੋ ਤਾਜ਼ੀਆਂ ਤੇ ਉਹ ਇੱਕ ਤੋਕੜ ਜੇ।
ਸੂਈਆਂ ਸਵਾਈਆਂ ਦਾ ਵਾਧਾ ਇਹ ਹੁੰਦਾ ਕਿ ਚਲੋ ਕੋਈ ਵੀਰ ਆਪਣਾ ਦੋ ਟਾਈਮ ਚੋ ਕੇ ਲੈ ਜੇ, ਹਨਾ, ਤਸੱਲੀ ਕਰਕੇ ਲੈ ਜੇ।
ਆ ਦੁੱਧ ਚੋ ਕੇ ਤਸੱਲੀ ਕਰ ਲੈਂਦਾ ਅਗਲਾ। ਹਾਂਜੀ, ਬਿਲਕੁਲ ਬਿਲਕੁਲ।
ਤੁਹਾਡੇ ਘਰੋਂ ਹੀ ਕੋਈ ਤਸੱਲੀ ਕਰਕੇ ਲੈ ਜੇ, ਹਨਾ। ਗਰਮੀ ਦਾ ਮੌਸਮ ਹੈ, ਹਰ ਕਿਸੇ ਦੀ ਆਪੋ ਆਪਣੀ ਸਾਂਭ ਹੁੰਦੀ ਆ।
ਹਾਂਜੀ ਹਾਂ, ਹਾਂਜੀ ਹਾਂਜੀ
ਤੇ ਚਲੋ ਆਪਾਂ ਫਿਰ ਸ਼ੁਰੂਆਤ ਆ ਜਿਹੜੀ ਆ ਇੱਧਰੋਂ ਪਹਿਲੇ ਨੰਬਰ ਤੇ ਹੀ ਆ, ਇੱਥੋਂ ਹੀ ਆਪਾਂ ਕਰਨੀ ਆ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਜੀ ਇਹਦਾ?
ਇਹਦਾ ਪਹਿਲਾ ਸੂਆ ਜੀ।
ਅੱਛਾ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਆ ਵੇਖ ਲਓ, ਬੱਚਾ ਨਾਲ ਹੀ ਆ, ਅੱਜ ਸਤਵਾਂ ਦਿਨ ਆ।
ਅੱਛਾ, ਠੀਕ ਹੈ।
ਹਾਂਜੀ, ਸਤਵਾਂ ਅੱਠਵਾਂ ਦਿਨ।
ਹਫ਼ਤੇ ਦੇ ਲਾਗੇ ਜਿਹੜਾ ਦੁੱਧ ਕਿੰਨਾ ਪੱਕਾ ਤਿਆਰ ਹੈ?
ਹਾਂਜੀ, ਹਫਤਾ ਹੋ ਗਿਆ ਗੱਲ ਕਰੀ। ਦੁੱਧ ਜੇ ਇਹਨੇ 10 ਕਿਲੋ ਕੀਤਾ ਜੀ, ਲੀਟਰ ਵਾਲਾ ਜਿਹੜਾ ਕੰਡੇ ਤੇ ਚਾੜ ਲੈ, ਜਿੱਦਾਂ ਮਰਜ਼ੀ ਤਸੱਲੀ ਕਰ।
ਅੱਛਾ, ਪੱਕਾ ਦੁੱਧ ਹੈਗਾ 10 ਲੀਟਰ?
ਪੱਕਾ 10 ਕਿਲੋ। ਹਾਂਜੀ ਹਾਂਜੀ।
ਅੱਛਾ, ਤੇ
ਵਧੂਗੀ ਵੈੜ ਜੀ।
ਤੋਰੋ ਹਾਂ ਫਿਰ।
ਹਾਂਜੀ,
ਵਿਖਾਵਾ ਥੋੜਾ ਜਿਹਾ ਘੱਟ ਹੀ ਵਿਖਾਉਂਦੀ ਹੈ।
ਵਿਖਾਵਾ ਘੱਟ ਕਰਦੀ ਆ, ਅਜੇ ਪਹਿਲਣ ਆ।
ਅੱਛਾ, ਬਾਕੀ ਇਹ ਆ ਕਿ ਦੁੱਧ ਦੀ ਚਵਾਈ ਹੋ ਜਾਣੀ ਆ।
ਹਾਂਜੀ, ਥਣ ਥੁਣ ਬੜੇ ਵਧੀਆ ਕੱਢ ਗਈ ਜੀ।
ਬਾਕੀ ਤੁਸੀਂ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਕੇ ਖੜਨੀ ਆ, ਕਿਉਂਕਿ ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਨਹੀਂ ਵੀਡੀਓ ਬਣਾਉਂਦੇ ਹੁੰਦੇ, ਚਵਾਈ ਤੁਸੀਂ ਆਪ ਕਰਕੇ ਖੜਨੀ ਹੁੰਦੀ। ਆਹ ਦੇਖ ਸਕਦੇ ਥਣ ਇਹਦੇ ਲਾਗੇ ਦਾ ਤੇ ਆਹ ਹਵਾਨਾ ਇਹਦਾ ਪਿੱਛੋਂ ਵੀ ਦੇਖ ਸਕਦੇ ਜੀ। ਕਿੰਨਾ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਇਹਦਾ 35,000 ਜੀ।
35,000 ਆ।
ਹਾਂਜੀ, 32,000 ਦੀ ਦੇ ਦਾਂਗੇ।
ਇਹ ਕਿੰਨੇ ਦੀ ਦੇਣੀ ਆਪਾਂ? 32,000 ਦੀ ਦੇ ਦੋਗੇ।
ਹਾਂਜੀ, ਕਰ ਦਾਂਗੇ ਮਾਨ ਤਾਨ ਭੈਣ।
ਬਾਕੀ ਮੌਕੇ ਤੇ ਹੋਰ ਕਰ ਦੋਗੇ? ਕੋਈ ਫੋਨ ਲਾਵੇ ਕਰੀਏ ਨਾ, ਖੁੱਲਾ ਕਰ ਦੋਗੇ ਮਾਨ।
ਬਿਲਕੁਲ ਬਿਲਕੁਲ, ਹਾਂਜੀ, ਖੁੱਲਾ ਕਰ ਦਾਂਗੇ।
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ 20-25 ਦਿਨ ਹੋ ਗਏ ਜੋ, ਭਾਵੇਂ ਕੋਈ ਮਹੀਨਾ ਲਾ ਲੇ, ਬੱਚਾ ਆ ਜੋ।
ਅੱਛਾ, ਹਾਂ ਥੋੜਾ ਆਹ ਬੱਚਾ ਜੀ।
ਹਾਂਜੀ, ਉਹ ਘਰ ਵਾਲੇ ਦੇ ਆਂਦੇ 20 ਦਿਨ ਹੋਏ ਆ, ਬਾਕੀ 25 ਦਿਨ ਮਹੀਨੇ ਦੇ ਵਿੱਚ ਵਿੱਚ, ਮਹੀਨੇ ਬਾਹਰ ਨਹੀਂ ਹੈਗਾ ਮੰਨ ਲਓ।
ਠੀਕ ਹੈ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਦੁੱਧ?
ਇਹਦੇ ਕੋਲ ਦੁੱਧ 10 ਕਿਲੋ ਜੇ, 9 ਕਿਲੋ ਦੀ ਗਰੰਟੀ ਦਿੰਨੇ, ਰਾਤੀ ਅਜੇ ਆਂਦੀ ਹੈ।
ਅੱਛਾ, ਤੋਰੋ ਹਾਂ ਫਿਰ ਇਹਨੂੰ।
ਹਾਂਜੀ ਹਾਂਜੀ। ਬਾਕੀ ਆ ਵੀ ਵੈਣ ਇਸ ਤਰ੍ਹਾਂ ਹੀ ਸੀਲ ਹੈ, ਜਿਸ ਤਰ੍ਹਾਂ ਮਰਜ਼ੀ ਥੱਲੇ ਕੋਈ ਬਹਿ ਜਾਏ ਇਸ ਤਰ੍ਹਾਂ ਹੀ।
ਅੱਛਾ, ਠੀਕ ਆ,
ਹਾਂਜੀ, ਆ ਵੇ ਤੇ ਇਹ ਵੀ ਸੀਲ ਹੈ, ਕੋਈ ਗੱਲ ਹੀ ਨਹੀਂ ਹੋਏ, ਜਿਸ ਤਰ੍ਹਾਂ ਮਰਜ਼ੀ ਥੱਲੇ ਆ ਬੈਠਾ ਰਵੇ, ਇਸ ਤਰ੍ਹਾਂ ਕੋਈ ਗੱਲ ਨਹੀਂ, ਸੀਲ ਹੈ ਦੋਵੇਂ।
ਠੀਕ ਆ। ਤੋਰੋ ਹਾਂ ਫਿਰ ਇਹਨੂੰ।
ਬਾਕੀ ਹੈਗੀਆਂ ਕ੍ਰੋਸ 'ਚ ਹੀ ਆ ਸਾਰੀਆਂ। ਇਹ ਆ ਕਿ ਗਰਮੀ ਝੱਲਣ ਵਾਲੀਆਂ ਵਾ। 9 ਕਿਲੋ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਤਿਆਰ ਆ, ਉਹ ਤੁਸੀਂ ਆਪਣਾ ਆਪ ਚਵਾਈ ਕਰਕੇ ਖੜਨਾ। ਕਈ ਵੀਰ ਦੂਰ ਦੇ ਹੁੰਦੇ ਆ, ਵੀਡੀਓ ਕਾਲ ਤੇ ਚਵਾ ਲਿਆ ਕਰਨ, ਬਾਕੀ ਆਪਣੀ ਤਸੱਲੀ ਜ਼ਰੂਰ ਕਰਕੇ ਖੜਿਆ ਕਰਨ। ਤੇ ਇਹ ਕਿੰਨੇ ਦੇ ਵਿੱਚ ਦੇ ਦਈਏ ਫਿਰ ਆਪਾਂ?
ਇਹ ਮੁੱਲ ਤੇ ਇਹਦਾ 32,000, 30 ਦੀ ਦੇ ਦਾਂਗੇ।
30 ਦੀ।
ਹਾਂਜੀ।
ਵਿੱਚ ਮੌਕੇ ਤੇ ਹੋਰ ਕਰ ਖੁੱਲ੍ਹਾ ਕਰ ਦੋ।
ਦਾਂਗੇ ਖੁੱਲ੍ਹਾ ਮਾਣ ਕੋਈ।
ਫੋਨ ਲਾਵੇ ਕਿ
ਫੋਨ ਲਾਵੇ ਭੈਣ ਭਰਾ, ਸੌਦਾ ਤੁਹਾਨੂੰ ਪਤਾ ਹੋ ਹੀ ਜਾਂਦਾ ਫੋਨ ਤੇ।
ਠੀਕ ਹੈ, ਕੋਈ ਗਾਵਾਂ ਦੇ ਹਿਸਾਬ ਨਾਲ ਚਲੋ ਕੋਈ ਮੁੱਲ ਲਾਵੇ।
ਹਾਂਜੀ।
ਖਾਲੀ ਨਾ ਮੋੜਿਓ ਕਿਸੇ ਨੂੰ, ਹਨਾ।
ਬਿਲਕੁਲ ਨਹੀਂ, ਦੇ ਕੇ ਤੋਰਾਂਗੇ।
ਤੇ ਹੁਣ ਇੱਕ ਹੋਰ, ਇਹ ਬੱਚੇ ਦੇ ਬਿਨਾਂ ਥਣ ਆ, ਇਹਦੇ ਕੋਲ ਵੀ ਕਾਫੀ ਚੰਗਾ ਲੱਗਾ ਆ।
ਹਾਂਜੀ, ਇਹ ਵੀ ਸੀਲ ਹੀ ਹੈ।
ਠੀਕ ਆ।
ਐਂ ਭਾਵੇਂ ਬਹਿ ਜਾਵੇ।
ਠੀਕ ਆ। ਇਹਦੇ ਕੋਲ ਵੀਰ ਜੀ ਕਿੰਨਾ ਦੁੱਧ?
ਇਹਦੇ ਕੋਲ ਦੁੱਧ 8 ਕਿਲੋ ਆ, 7 ਹੀ ਲਾਓ ਤੁਸੀਂ।
ਅੱਛਾ।
7 ਚੋ ਕੇ ਦਾਂਗੇ ਅਗਲੇ ਘਰੋਂ।
ਠੀਕ ਹੈ। ਬਾਕੀ ਇਹ ਤੇ ਹੈ ਵੀ ਤੁਹਾਡੇ ਜਿੱਡੀ ਜੀ।
ਆਹੋ, ਵੱਡੀ ਬੜੀ ਜੀ ਇਹ ਤੇ।
ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਨਾ।
25 ਕਿਲੋ ਆਂਹਦੇ ਦਿੰਦੀ ਰਹੀ, 25-26 ਕਿਲੋ।
ਤੋਰ ਦੋ ਫਿਰ ਇਹਨੂੰ।
ਇਹਨੂੰ ਡੇਢ ਕੁ ਮਹੀਨਾ ਹੋ ਗਿਆ, ਨਾਲੇ ਟੀਕਾ ਭਰਿਆ ਆਂਹਦੇ।
ਅੱਛਾ।
ਆਹੋ।
ਤੇ ਬਾਕੀ ਚੈੱਕ ਪਾਸ ਨਹੀਂ ਆ?
ਚੈੱਕ ਨਹੀਂ ਅਜੇ, ਚੈੱਕ ਤਾਂ ਅਜੇ।
ਇਹ ਆ ਕਿ ਚਲੋ ਜਿਨ੍ਹਾਂ ਦੇ
ਕਿਤੇ ਨਿਕਲ ਆਈ ਤੇ ਮੰਨ ਲਓ
ਘਰ ਦਾ ਚਾਹ ਪਾਣੀ ਦਾ ਸਾਰਨ ਵਾਸਤੇ ਲੈਣੀ ਆ, ਇਹਨਾਂ ਦਿਨਾਂ 'ਚ ਅਕਸਰ ਘਰੇ ਦੁੱਧ ਦੀ ਲੋੜ ਹੁੰਦੀ ਆ ਤੇ ਪਸ਼ੂ ਜਿਹੜੇ ਦੁੱਧੋਂ ਕਈ ਵਾਰੀ ਭੱਜ ਜਾਂਦੇ ਆ। ਤੇ ਉਹਨਾਂ ਵੀਰਾਂ ਦਾ ਜਿਹੜਾ ਇਹ ਸਾਰੀ ਜਾਊਗੀ। ਗਰਮੀਆਂ ਗਰਮੀ
ਉਰੇ ਆ ਗਿਆ ਨਾ, ਦੁੱਧ 10 ਕਿਲੋ ਕਰ ਦੇਣਾ ਜੀ।
ਸਾਰੀਆਂ ਗਰਮੀਆਂ ਗਰਮੀਆਂ ਇਹਨੇ ਦੁੱਧ ਚਵਾਈ ਜਾਣਾ। ਤੇ ਇਹਦਾ ਮੁੱਲ?
ਮੁੱਲ ਇਹਦਾ 23,000 ਆ।
ਅੱਛਾ।
ਤੇ 20 ਦੀ ਦੇ ਦਾਂਗੇ ਆਪਾਂ।
20,000 ਦੀ ਦੇ ਦੋਗੇ?
ਹਾਂ, ਕਰ ਦਾਂਗੇ ਮਾਣ ਹੋਰ ਕੋਈ।
ਠੀਕ ਹੈ। ਤੇ
ਜੈਸ ਨੋ ਕਰਨੀ ਤੇ ਜੈਸ ਨੋ ਕਰ ਦਿੰਦੇ।
ਕਿੰਨੇ ਦੀ ਜੈਸ ਨੋ?
18,000 ਦੀ।
ਅੱਛਾ, 18,000 ਦੀ ਦੇ ਦੋਗੇ।
ਜਿਹੜੀ ਦੇ ਹੀ ਦੇਣੀ।
ਠੀਕ ਹੈ। ਹਾਂਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਹਾਂਜੀ, ਬਸ ਮਿਹਰਬਾਨੀ।
ਬਾਕੀ ਇਹ ਹੈ ਕਿ ਚਲੋ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ ਵੇਚ ਚਾਖ ਕੇ ਖੜੇ।
ਉਧਰ ਵੀ ਡੰਗਰ ਖੜੇ, ਵੀਰਾਂ ਨੇ ਆਏ ਸੀ ਵਿਚਾਰੇ।
ਅੱਛਾ।
ਚੋ ਚਵਾ ਕੇ ਦੁੱਧ ਵੱਧ ਨਿਕਲਿਆ, ਸਗੋਂ ਮੰਨ ਕੇ ਆਂਹਦੇ ਵੀ ਵਾਕਿਆ ਗੁਰੂਆ ਡੰਗਰ।
ਠੀਕ, ਚਲੋ ਇਸ ਤਰ੍ਹਾਂ ਹੋਵੇ ਤੇ ਫਿਰ ਤੇ ਚਲੋ ਵਧੀਆ ਵੀ ਲੱਗਦਾ ਵਾ।
ਵੱਧ ਨਿਕਲਣਾ ਚਾਹੀਦਾ, ਘਟੇ ਨਾ।
ਹਾਂਜੀ।
ਫਿਰ ਅਗਲਾ ਫੇਰ ਵੀ ਆਉਂਦਾ ਭੱਜ ਭੱਜ।
ਹਾਂਜੀ, ਹਾਂਜੀ।
ਆ ਹੁਣ ਵੀ ਸਾਨੂੰ ਪਤਾ ਉਹ ਪਰਲੀ ਵਹਿੜ ਨੇ ਵੱਧ ਦੇਣਾ, ਇਹਨਾਂ ਸਾਰੇ ਡੰਗਰ ਸਾਡੇ ਦੁੱਧ ਵੱਧ ਹੀ ਦੇਣਗੇ, ਘੱਟ ਨਹੀਂ ਦੇਣਗੇ।
ਠੀਕ ਹੈ।
ਘੱਟ ਦੱਸੀ ਦਾ ਕਿਲੋ ਕਿਲੋ।
ਬਾਕੀ ਇੱਥੇ ਆ ਕੇ ਆਪਣੀ ਸਮਝ ਨਾਲ ਵੇਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।